ਹਰ ਕੁੜੀ ਦੀ ਤਰ੍ਹਾਂ ਵਿਆਹ ਦੀ ਪਹਿਲੀ ਰਾਤ ਮੈਂ ਵੀ ਆਪਣੇ ਪਤੀ ਰੋਹਿਤ ਦਾ ਇੰਤਜ਼ਾਰ ਕਰ ਰਹੀ ਸੀ। ਇੱਕ ਅਜੀਬ ਜਿਹੀ ਬੇਚੈਨੀ ਸੀ, ਕਿਉਂਕਿ ਇਹ ਰਿਸ਼ਤਾ ਮੇਰੇ ਮਾਂ-ਪਿਓ ਦੀ ਪਸੰਦ ਮਰਜ਼ੀ ਦੇ ਨਾਲ ਹੋਇਆ ਸੀ। ਮੇਰੇ ਦਿਮਾਗ ਦੇ ਵਿੱਚ ਬਹੁਤ ਸਾਰੇ ਜਿਹੜੇ ਵਿਚਾਰ ਚੱਲ ਰਹੇ ਸਨ। ਮੈਂ ਸੋਚਾਂ ਦੇ ਵਿੱਚ ਘੁੰਮ ਰਹੀ ਸੀ। ਪਤਾ ਵੀ ਨਾ ਚੱਲਿਆ ਕਿ ਕਦੋਂ ਦਸ ਵੱਜ ਗਏ, ਪਰ ਹਜੇ ਤੱਕ ਰੋਹਿਤ ਕਮਰੇ ਦੇ ਵਿੱਚ ਨਹੀਂ ਆਇਆ ਸੀ। ਬਹੁਤ ਸਮੇਂ ਬਾਅਦ ਉਹ ਕਮਰੇ ਦੇ ਵਿੱਚ ਆਇਆ। ਮੈਂ ਕਿਹਾ, ਮੈਂ ਕਦੋਂ ਦਾ ਇੰਤਜ਼ਾਰ ਕਰ ਰਹੀ ਹਾਂ। ਤਾਂ ਰੋਹਿਤ ਕਹਿਣ ਲੱਗਿਆ, ਮੈਂ ਮਾਂ ਦੇ ਕਮਰੇ ਦੇ ਵਿੱਚ ਸੀ, ਉਹਨਾਂ ਦੀਆਂ ਲੱਤਾਂ ਦਬਾ ਰਿਹਾ ਸੀ। ਮੈਂ ਹਰ ਰੋਜ਼ ਸੌਣ ਤੋਂ ਪਹਿਲਾਂ ਮਾਂ ਦੀਆਂ ਲੱਤਾਂ ਦਬਾਉਂਦਾ ਹਾਂ। ਮੈਂ ਉਸ ਸਮੇਂ ਇਸ ਗੱਲ ਨੂੰ ਨਜ਼ਰਅੰਦਾਜ਼ ਕਰ ਦਿੱਤਾ ਕਿ ਚਲੋ ਉਹ ਰੋਹਿਤ ਦੀ ਮਾਂ ਹੈ ਤੇ ਰੋਹਿਤ ਦਾ ਫਰਜ਼ ਬਣਦਾ ਹੈ ਕਿ ਉਹ ਆਪਣੀ ਮਾਂ ਦਾ ਖਿਆਲ ਰੱਖੇ। ਪਰ ਮੈਂ ਹੈਰਾਨ ਇਸ ਗੱਲ ਤੋਂ ਸੀ ਕਿ ਉਹ ਕਿਉਂਕਿ ਇਹ ਰੋਹਿਤ ਦਾ ਰੋਜ਼ ਦਾ ਮਸਲਾ ਬਣ ਚੁੱਕਿਆ ਸੀ। ਉਹ ਸ਼ਾਮ ਹੁੰਦੇ ਹੀ ਆਪਣੀ ਮਾਂ ਦੇ ਕਮਰੇ ਦੇ ਵਿੱਚ ਚਲਿਆ ਜਾਂਦਾ ਤੇ ਦੋਨੋਂ ਕਮਰਾ ਅੰਦਰੋਂ ਬੰਦ ਕਰ ਲੈਂਦੇ। ਮੈਨੂੰ ਰੋਹਿਤ ਦਾ ਇਹ ਰਵੱਈਆ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਦਾ ਸੀ ਕਿ ਉਹ ਇੰਨੀ ਦੇਰ ਤੱਕ ਮਾਂ ਦੀਆਂ ਲੱਤਾਂ ਦਬਾਉਣਾ ਕਿਉਂ ਦਬਾਉਂਦਾ। ਮੈਨੂੰ ਥੋੜ੍ਹਾ ਸ਼ੱਕ ਹੋਣ ਲੱਗਿਆ ਸੀ। ਇੱਕ ਦਿਨ ਮੈਂ ਪੱਕਾ ਇਰਾਦਾ ਕਰ ਲਿਆ ਕਿ ਇਹ ਮੈਂ ਰਾਜ਼ ਜਾਣ ਕੇ ਰਹਾਂਗੀ, ਉਹ ਦੋਨੋਂ ਆਖਿਰ ਬੰਦ ਕਮਰੇ ਦੇ ਵਿੱਚ ਕੀ ਕਰਦੇ ਹਨ। ਮੇਰਾ ਨਾਮ ਸੁਮਨ ਹੈ। ਮੇਰੀ ਉਮਰ ਵੀਹ ਸਾਲ ਹੈ। ਮੈਂ ਬਹੁਤ ਹੀ ਗਰੀਬ ਘਰ ਦੇ ਵਿੱਚ ਪੈਦਾ ਹੋਈ ਸੀ। ਅਸੀਂ ਤਿੰਨ ਭੈਣਾਂ ਸੀ, ਪਰ ਉਹਨਾਂ ਮੇਰੀਆਂ ਸਕੀਆਂ ਭੈਣਾਂ ਨਹੀਂ ਸਨ, ਮਤਰੇਈਆਂ ਸਨ, ਕਿਉਂਕਿ ਮੇਰੇ ਪਿਓ ਦੇ ਦੋ ਵਿਆਹ ਹੋਏ ਸਨ। ਪਹਿਲੇ ਵਿਆਹ ਤੋਂ ਦੋ ਕੁੜੀ ਬੇਟੀਆਂ ਸਨ। ਉਹਨਾਂ ਦੀ ਪਹਿਲੀ ਪਤਨੀ ਕਿਸੇ ਬਿਮਾਰੀ ਦੇ ਚੱਲਦੇ ਚੱਲ ਵਸੀ। ਬੇਟੇ ਦੀ ਖੁਆਇਸ਼ ਕਰਕੇ ਪਾਪਾ ਨੇ ਦੂਜਾ ਵਿਆਹ ਕਰਵਾਇਆ ਸੀ, ਪਰ ਸਾਲ ਬਾਅਦ ਮੈਂ ਪੈਦਾ ਹੋਈ। ਮੇਰੇ ਪੈਦਾ ਹੋਣ 'ਤੇ ਮੇਰੇ ਪਿਓ ਨੂੰ ਬਹੁਤ ਦੁੱਖ ਹੋਇਆ। ਸਮਾਂ ਬੀਤਦਾ ਗਿਆ, ਮੇਰੀਆਂ ਮਤਰੇਈਆਂ ਭੈਣਾਂ ਦਾ ਵਿਆਹ ਹੋ ਗਿਆ। ਕੁਝ ਸਮੇਂ ਬਾਅਦ ਮੇਰੇ ਪਾਪਾ ਵੀ ਬਿਮਾਰ ਰਹਿਣ ਲੱਗੇ। ਮੇਰੀ ਮਾਂ ਬਹੁਤ ਪਰੇਸ਼ਾਨ ਸੀ, ਕਿਉਂਕਿ ਪਾਪਾ ਦੇ ਇਲਾਜ ਦੇ ਲਈ ਪੈਸੇ ਨਹੀਂ ਸਨ। ਮਜਬੂਰਨ ਮੇਰੀ ਮਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨ ਲੱਗੀ। ਮੇਰੀ ਵੀ ਪੜ੍ਹਾਈ ਛੁੱਟ ਗਈ। ਮੈਂ ਵੀ ਕਦੇ-ਕਦੇ ਆਪਣੀ ਮਾਂ ਦੇ ਨਾਲ ਕੰਮ ਕਰਨ 'ਤੇ ਚਲੀ ਜਾਂਦੀ ਸੀ। ਮੇਰੀ ਮਾਂ ਮੁਸ਼ਕਲ ਨਾਲ ਘਰ ਦਾ ਖਰਚਾ ਉਠਾ ਰਹੀ ਸੀ। ਜਦੋਂ ਮੈਂ ਵੀਹ ਸਾਲ ਦੀ ਹੋਈ ਤਾਂ ਮੇਰੀ ਮਾਂ ਦੇ ਲਈ ਰਿਸ਼ਤੇ ਆਉਣ ਲੱਗੇ ਮੇਰੇ ਲਈ, ਪਰ ਮਾਂ-ਪਿਓ ਹਜੇ ਮੇਰੇ ਵਿਆਹ ਦਾ ਖਰਚਾ ਨਹੀਂ ਉਠਾ ਸਕਦੇ ਸਨ। ਇੱਕ ਦਿਨ ਮੇਰੇ ਲਈ ਅਜਿਹਾ ਰਿਸ਼ਤਾ ਜਿਸ ਲਈ ਮੇਰੀ ਮਾਂ ਨੇ ਝੱਟ ਹਾਂ ਕਰ ਦਿੱਤੀ। ਮੁੰਡਾ ਦਾ ਨਾਮ ਰੋਹਿਤ ਸੀ। ਇਕੱਲਾ ਹੀ ਮੁੰਡਾ ਸੀ। ਉਸਦਾ ਆਪਣਾ ਕੰਮ ਸੀ ਤੇ ਚੰਗਾ ਕਮਾਉਂਦਾ ਸੀ। ਮੁੰਡੇ ਵਾਲਿਆਂ ਨੇ ਕਿਹਾ ਕਿ ਅਸੀਂ ਕੁੜੀ ਨੂੰ ਤਿੰਨ ਕੱਪੜਿਆਂ ਦੇ ਵਿੱਚ ਲੈ ਕੇ ਜਾਵਾਂਗੇ, ਕੋਈ ਦਹੇਜ ਨਹੀਂ ਚਾਹੀਦਾ, ਰੱਬ ਦਾ ਦਿੱਤਾ ਸਭ ਕੁਝ ਹੈ ਸਾਡੇ ਕੋਲ। ਮੈਂ ਵੀ ਇਹ ਸਭ ਸੁਣ ਕੇ ਮੈਂ ਬਹੁਤ ਸੀ ਖੁਸ਼ ਸੀ। ਮੇਰਾ ਰਿਸ਼ਤਾ ਪੱਕਾ ਹੋ ਗਿਆ। ਉਹਨਾਂ ਨੇ ਵਿਆਹ ਦੇ ਲਈ ਇੱਕ ਹਫ਼ਤਾ ਦਿੱਤਾ ਸੀ। ਮੈਂ ਵਿਆਹ ਕਰਕੇ ਆਪਣੇ ਸਸੁਰਾਲ ਆ ਗਈ।
ਘਰ ਵਿੱਚ ਬਹੁਤ ਸੋਹਣਾ ਸੀ। ਮੈਨੂੰ ਆਪਣੀ ਕਿਸਮਤ 'ਤੇ ਯਕੀਨ ਨਹੀਂ ਹੋ ਰਿਹਾ ਸੀ। ਮੇਰੀ ਸੱਸ ਤੇ ਪਤੀ ਦਾ ਵਿਵਹਾਰ ਬਹੁਤ ਚੰਗਾ ਸੀ। ਮੇਰੀ ਜ਼ਿੰਦਗੀ ਦੇ ਵਿੱਚ ਸਭ ਵਧੀਆ ਚੱਲ ਰਿਹਾ ਸੀ। ਮੈਂ ਬਹੁਤ ਖੁਸ਼ ਸੀ। ਪਰ ਇੱਕ ਗੱਲ ਅਜੀਬ ਜਿਹੀ ਸੀ, ਜਦੋਂ ਸਵੇਰੇ ਰੋਹਿਤ ਕੰਮ 'ਤੇ ਚਲਿਆ ਜਾਂਦਾ, ਥੋੜ੍ਹੀ ਦੇਰ ਬਾਅਦ ਮੇਰੀ ਸੱਸ ਵੀ ਬਿਨਾਂ ਦੱਸੇ ਘਰੋਂ ਚਲੀ ਜਾਂਦੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਹਰ ਰੋਜ਼ ਕਿੱਥੇ ਜਾਂਦੀ ਹੈ। ਇੱਕ ਦਿਨ ਮੈਂ ਆਪਣੀ ਸੱਸ ਤੋਂ ਪੁੱਛ ਹੀ ਲਿਆ ਤਾਂ ਉਹ ਕਹਿਣ ਲੱਗੀ ਕਿ ਉਹ ਆਪਣੀ ਸਹੇਲੀ ਕੋਲ ਚਲੀ ਜਾਂਦੀ ਹੈ, ਉਸ ਨਾਲ ਸਮਾਂ ਵਧੀਆ ਗੁਜ਼ਰ ਜਾਂਦਾ ਹੈ। ਮੈਂ ਵੀ ਉਸਦੀ ਗੱਲ 'ਤੇ ਯਕੀਨ ਕਰ ਲਿਆ। ਫਿਰ ਕਦੇ ਉਸਨੂੰ ਇਸ ਬਾਰੇ ਨਹੀਂ ਪੁੱਛਿਆ। ਸਮਾਂ ਇਸੇ ਤਰ੍ਹਾਂ ਹੀ ਗੁਜ਼ਰਦਾ ਗਿਆ। ਮੇਰੀ ਸੱਸ ਮੇਰਾ ਬਹੁਤ ਹੀ ਧਿਆਨ ਰੱਖਦੀ। ਉਹ ਹਰ ਰੋਜ਼ ਰਾਤ ਨੂੰ ਮੈਨੂੰ ਦੁੱਧ ਦਾ ਗਲਾਸ ਆਪਣੇ ਹੱਥਾਂ ਨਾਲ ਪਿਲਾਉਂਦੀ। ਮੇਰੀ ਸੱਸ ਦੀ ਉਮਰ ਵੀ ਬਹੁਤ ਜਿਹੜੀ ਕਿ ਲੱਗਦੀ ਸੀਗੀ। ਇੱਕ ਮਹੀਨਾ ਤੋਂ ਹੋ ਗਿਆ ਸੀ। ਇੱਕ ਦਿਨ ਅਚਾਨਕ ਮੇਰੀ ਤਬੀਅਤ ਬਹੁਤ ਖਰਾਬ ਹੋ ਗਈ। ਉਹ ਮੈਨੂੰ ਹਸਪਤਾਲ ਲੈ ਕੇ ਗਈ। ਡਾਕਟਰ ਨੇ ਜੋ ਦੱਸਿਆ, ਉਹ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੈਂ ਤਬੀਅਤ ਜ਼ਿਆਦਾ ਖਰਾਬ ਹੋਣ ਕਰਕੇ ਆਪਣਾ ਬੱਚਾ ਖੋ ਦਿੱਤਾ। ਮੇਰੀ ਸੱਸ ਤੇ ਰੋਹਿਤ ਨੇ ਮੈਨੂੰ ਬਹੁਤ ਦਿਲਾਸਾ ਦਿੱਤਾ। ਮੈਂ ਸਦਮੇ ਵਿੱਚ ਇੱਕ ਹਫ਼ਤਾ ਮੰਜੇ 'ਤੇ ਪਈ ਹੋਈ। ਹੌਲੀ-ਹੌਲੀ ਜ਼ਿੰਦਗੀ ਫਿਰ ਨਾਰਮਲ ਹੋ ਗਈ। ਮੈਂ ਰੱਬ ਤੋਂ ਹਮੇਸ਼ਾ ਬੱਚੇ ਦੀ ਦੁਆ ਮੰਗਦੀ ਰਹਿੰਦੀ। ਕੁਝ ਸਮੇਂ ਬਾਅਦ ਮੈਂ ਫਿਰ ਤੋਂ ਉਮੀਦ ਨਾਲ ਹੋਈ। ਮੈਂ ਬਹੁਤ ਖੁਸ਼ ਸੀ ਕਿ ਪਰ ਇਸ ਵਾਰ ਮੈਂ ਫਿਰ ਬਿਮਾਰ ਹੋ ਗਈ ਤੇ ਮੈਂ। ਅਜੀਬ ਗੱਲ ਇਹ ਸੀ ਕਿ ਮੇਰੇ ਪਤੀ ਤੇ ਸੱਸ ਦੇ ਰਵੱਈਏ ਦੇ ਵਿੱਚ ਕੋਈ ਵੀ ਫਰਕ ਨਹੀਂ ਪਿਆ ਸੀ। ਪਰ ਮੈਂ ਬਿਮਾਰ ਰਹਿਣ ਲੱਗੀ ਸੀ। ਹਮੇਸ਼ਾ ਇਹੀ ਸੋਚਦੀ ਰਹਿੰਦੀ ਕਿ ਮੇਰੇ ਨਾਲ ਕੀ ਹੋ ਰਿਹਾ ਹੈ। ਮੇਰੇ ਨਾਲ ਤਿੰਨ ਚਾਰ ਵਾਰ ਇਸੇ ਤਰ੍ਹਾਂ ਹੀ ਹੋਇਆ, ਪਰ ਮੇਰੀ ਸੱਸ ਤੇ ਰੋਹਿਤ ਦੇ ਰਵੱਈਏ ਦੇ ਵਿੱਚ ਜ਼ਰਾ ਵੀ ਬਦਲਾਵ ਨਹੀਂ ਆਇਆ। ਮੈਂ ਮਾਨਸਿਕ ਰੂਪ ਤੋਂ ਪਰੇਸ਼ਾਨ ਰਹਿਣ ਲੱਗੀ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਇਸੇ ਦੌਰਾਨ ਮੇਰੇ ਪਾਪਾ ਵੀ ਚੱਲ ਵਸੇ। ਮੇਰੀ ਮਾਂ ਵੀ ਇਕੱਲੀ ਰਹਿ ਗਈ ਸੀ। ਮੈਨੂੰ ਲੱਗਣ ਲੱਗਿਆ ਕਿ ਜਿੰਨੀ ਤੇਜ਼ੀ ਨਾਲ ਖੁਸ਼ੀਆਂ ਮੇਰੀ ਜ਼ਿੰਦਗੀ ਦੇ ਵਿੱਚ ਆਈਆਂ, ਓਨੀ ਤੇਜ਼ੀ ਨਾਲ ਹੀ ਵਾਪਸ ਚਲੀਆਂ ਗਈਆਂ। ਸਭ ਕੁਝ ਅਜੀਬ ਜਿਹਾ ਹੋ ਗਿਆ ਸੀ। ਇੱਕ ਦਿਨ ਮੇਰੀ ਜ਼ਿੰਦਗੀ ਦੇ ਵਿੱਚ ਅਜਿਹਾ ਮੋੜ ਆਇਆ, ਜਿਸ ਨੇ ਮੇਰੀ ਰੂਹ ਨੂੰ ਚੀਰ ਕੇ ਰੱਖ ਦਿੱਤਾ। ਉਸ ਦਿਨ ਮੇਰੀਆਂ ਅੱਖਾਂ ਤੋਂ ਸਾਰੀਆਂ ਪੱਟੀਆਂ ਉਤਰ ਗਈਆਂ। ਮੈਂ ਆਪਣੀ ਸੱਸ ਤੇ ਪਤੀ ਦੀਆਂ ਗੱਲਾਂ ਸੁਣ ਕੇ ਹੋ ਗਈ ਸੀ ਸੁੰਨ ਹੋ ਗਈ ਸੀ। ਇੱਕ ਦਿਨ ਰਾਤ ਨੂੰ ਪਾਣੀ ਪੀਣ ਦੇ ਲਈ ਉੱਠੀ। ਜਦੋਂ ਮੈਂ ਰਸੋਈ ਵਿੱਚੋਂ ਪਾਣੀ ਪੀ ਕੇ ਵਾਪਸ ਆ ਰਹੀ ਸੀ ਤਾਂ ਮੈਂ ਸੱਸ ਦੇ ਕਮਰੇ ਵਿੱਚੋਂ ਹਾਸੇ ਦੀ ਆਵਾਜ਼ ਸੁਣੀ ਤਾਂ ਮੈਂ ਕੋਲ ਜਾ ਕੇ ਉਹਨਾਂ ਦੀਆਂ ਗੱਲਾਂ ਸੁਣਨ ਦੀ ਕੋਸ਼ਿਸ਼ ਕੀਤੀ। ਮੇਰਾ ਪਤੀ ਆਪਣੀ ਮਾਂ ਨੂੰ ਉਸ ਦੇ ਨਾਂ ਨਾਲ ਬੁਲਾ ਰਿਹਾ ਸੀ। ਮੇਰੀ ਸੱਸ ਦਾ ਨਾਮ ਸੁਨੀਤਾ ਸੀ। ਰੋਹਿਤ ਕਹਿ ਰਿਹਾ ਸੀ ਕਿ ਸੁਨੀਤਾ, ਹੌਲੀ ਬੋਲ, ਸੁਮਨ ਨਾ ਉੱਠ ਜਾਵੇ। ਮੇਰੀ ਸੱਸ ਨੇ ਕਿਹਾ, ਬੇਫ਼ਿਕਰ ਰਹਿ, ਉਹ ਨਹੀਂ ਉੱਠਦੀ, ਮੈਂ ਉਸਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਸੁਲਾਇਆ ਹੈ।
ਫਿਰ ਉਹ ਦੋਨੇ ਹੱਸਣ ਲੱਗੇ। ਮੈਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ। ਮੈਂ ਉਹਨਾਂ ਦੀਆਂ ਹੋਰ ਗੱਲਾਂ ਸੁਣਨ ਦੀ ਕੋਸ਼ਿਸ਼ ਕੀਤੀ, ਪਰ ਸੁਣ ਨਾ ਪਾਈ, ਇਸ ਲਈ ਕਮਰੇ ਦੇ ਵਿੱਚ ਆ ਗਈ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਮੇਰੇ ਨਾਲ ਅਜਿਹਾ ਕਿਉਂ ਕਰ ਰਹੇ ਹਨ। ਅਗਲੇ ਦਿਨ ਮੈਂ ਪਹਿਲਾਂ ਦੀ ਤਰ੍ਹਾਂ ਉੱਠੀ ਤਾਂ ਕਿ ਉਹਨਾਂ ਨੂੰ ਸ਼ੱਕ ਨਾ ਹੋਵੇ। ਮੈਨੂੰ ਉਹਨਾਂ 'ਤੇ ਸ਼ੱਕ ਹੈ ਕਿ ਅਗਲੀ ਰਾਤ ਜਦੋਂ ਸੱਸ ਮੈਨੂੰ ਦਵਾਈ ਦੇਣ ਦੇ ਲਈ ਆਈ ਤਾਂ ਸੱਸ ਦਾ ਧਿਆਨ ਹੋਰ ਪਾਸੇ ਕਰਕੇ ਗੋਲੀ ਛੁਪਾ ਦਿੱਤੀ ਤੇ ਸੱਸ ਨੂੰ ਇਸੇ ਤਰ੍ਹਾਂ ਦਿਖਾਇਆ ਜਾਵੇ ਕਿ ਮੈਂ ਗੋਲੀ ਖਾ ਲਈ ਹੋਵੇ। ਫਿਰ ਮੇਰੀ ਸੱਸ ਆਪਣੇ ਕਮਰੇ ਦੇ ਵਿੱਚ ਚਲੀ ਗਈ। ਫਿਰ ਮੈਂ ਮੇਰੇ ਪਤੀ ਵੀ ਮਾਂ ਦੀਆਂ ਲੱਤਾਂ ਦਬਾਉਣ ਦੇ ਬਹਾਨੇ ਉਸਦੇ ਕਮਰੇ ਵਿੱਚ ਚਲਿਆ ਗਿਆ। ਜਦੋਂ ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ ਤਾਂ ਮੈਂ ਉੱਠ ਕੇ ਕਮਰੇ ਦੇ ਬਾਹਰ ਜਾ ਕੇ ਖੜ੍ਹੀ ਹੋ ਗਈ। ਰੋਹਿਤ ਕਹਿ ਰਿਹਾ ਸੀ ਕਿ ਸੁਨੀਤਾ, ਲੱਗਦਾ ਹੈ ਕਿ ਸੁਮਨ ਵੀ ਬੱਚਾ ਪੈਦਾ ਨਹੀਂ ਕਰ ਸਕਦੀ, ਫਿਰ ਫਾਇਦਾ ਕੀ ਦੂਜਾ ਵਿਆਹ ਕਰਵਾਉਣ ਦਾ, ਹੁਣ ਉਹ ਕਦੇ ਮਾਂ ਨਹੀਂ ਬਣ ਸਕਦੀ। ਮੈਨੂੰ ਤਾਂ ਬੱਚਾ ਚਾਹੀਦਾ ਹੈ, ਉਹ ਵੀ ਹਰ ਹਾਲ ਦੇ ਵਿੱਚ। ਸੁਨੀਤਾ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਆਪਣੇ ਪਤੀ ਦਾ ਇੱਕ ਹੋਰ ਵਿਆਹ ਕਰਵਾ ਦੇਵਾਂਗੀ। ਉਹ ਬੱਚਾ ਪੈਦਾ ਕਰਕੇ ਦੇਵੇਗੀ। ਤਾਂ ਰੋਹਿਤ ਨੇ ਕਿਹਾ ਕਿ ਇਸ ਸੁਮਨ ਦਾ ਕੀ ਕਰਨਾ? ਸੁਨੀਤਾ ਨੇ ਕਿਹਾ, ਇਹ ਤਾਂ ਆਪਣੇ ਆਪ ਹੀ ਮਰ ਜਾਵੇਗੀ। ਫਿਰ ਦੋਨੇ ਹੱਸਣ ਲੱਗੇ। ਮੇਰੇ ਤਾਂ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਕਿ ਜਿਸ ਨੂੰ ਮੈਂ ਆਪਣੀ ਸੱਸ ਸਮਝ ਰਹੀ ਸੀ, ਉਹ ਮੇਰੇ ਪਤੀ ਦੀ ਪਹਿਲੀ ਪਤਨੀ ਸੀ। ਇੰਨਾ ਵੱਡਾ ਧੋਖਾ ਹੋ ਗਿਆ ਸੀ ਮੇਰੇ ਨਾਲ। ਮੈਂ ਆਪਣੇ ਕਮਰੇ ਦੇ ਵਿੱਚ ਚਲੀ ਗਈ ਤੇ ਰੋਣ ਲੱਗੀ ਕਿ ਮੈਂ ਕੀ ਗੁਨਾਹ ਕਰ ਦਿੱਤਾ ਜਿਸ ਦੀ ਮੈਨੂੰ ਸਜ਼ਾ ਮਿਲ ਰਹੀ ਹੈ। ਮੈਂ ਸੋਚਿਆ ਕਿ ਸਵੇਰੇ ਰੋਹਿਤ ਦੇ ਕੰਮ 'ਤੇ ਜਾਣ ਤੋਂ ਬਾਅਦ ਸੁਨੀਤਾ ਨੂੰ ਪੁੱਛਾਂਗੀ ਕਿ ਮੇਰੇ ਨਾਲ ਅਜਿਹਾ ਕਿਉਂ ਕੀਤਾ। ਮੈਂ ਸਵੇਰੇ ਰੋਹਿਤ ਦੇ ਜਾਣ ਤੋਂ ਬਾਅਦ ਸੁਨੀਤਾ ਦੇ ਕਮਰੇ ਦੇ ਵਿੱਚ ਗਈ ਤੇ ਸਿੱਧੇ ਹੀ ਉਸ ਨੂੰ ਪੁੱਛ ਲਿਆ ਕਿ ਸੁਨੀਤਾ, ਮੇਰੇ ਨਾਲ ਅਜਿਹਾ ਕਿਉਂ ਕੀਤਾ? ਮੇਰੇ ਸਵਾਲ ਨਾਲ ਉਸ ਨੂੰ ਚੌਂਕ ਗਈ, ਪਰ ਇਹ ਵੀ ਸਮਝ ਗਈ ਸੀ ਕਿ ਮੈਨੂੰ ਸਭ ਪਤਾ ਚੱਲ ਗਿਆ ਹੈ। ਫਿਰ ਉਹ ਆਪਣੇ ਅਸਲੀ ਰੂਪ ਦੇ ਵਿੱਚ ਆ ਗਈ ਤੇ ਕਹਿਣ ਲੱਗੀ, ਹੁਣ ਸਾਨੂੰ ਤੇਰੀ ਜ਼ਰੂਰਤ ਨਹੀਂ ਹੈ। ਮੈਂ ਬੱਚਾ ਪੈਦਾ ਨਹੀਂ ਕਰ ਸਕਦੀ, ਇਸ ਦੇ ਲਈ ਅਸੀਂ ਦੋਨਾਂ ਨੇ ਮਿਲ ਕੇ ਇਹ ਪਲਾਨ ਬਣਾਇਆ ਸੀ, ਪਰ ਮੈਂ ਨਹੀਂ ਚਾਹੁੰਦੀ ਸੀ ਕਿ ਰੋਹਿਤ ਦੀ ਔਲਾਦ ਕਿਸੇ ਹੋਰ ਦੀ ਹੋਵੇ। ਇਸ ਦੇ ਲਈ ਤੇਰੇ ਬੱਚੇ ਵੀ ਮਾਰਦੀ ਰਹੀ, ਤੈਨੂੰ ਅਜਿਹੀਆਂ ਦਵਾਈਆਂ ਦਿੰਦੀ ਰਹੀ। ਬਹੁਤ ਜਲਦੀ ਤੂੰ ਵੀ ਮਰ ਜਾਵੇਂਗੀ। ਮੈਂ ਉਸ ਨੂੰ ਕਿਹਾ ਕਿ ਜੋ ਤੂੰ ਮੇਰੇ ਨਾਲ ਕੀਤਾ, ਰੱਬ ਤੈਨੂੰ ਇਸੇ ਦੀ ਸਜ਼ਾ ਜ਼ਰੂਰ ਦੇਵੇਗਾ। ਮੈਂ ਉਹ ਘਰ ਛੱਡ ਕੇ ਆ ਗਈ ਅਤੇ ਆਪਣੀ ਮਾਂ ਨਾਲ ਰਹਿਣ ਲੱਗੀ। ਕੁਝ ਸਮੇਂ ਬਾਅਦ ਖ਼ਬਰ ਆਈ ਕਿ ਉਹਨਾਂ ਦੋਨਾਂ ਦੀ ਕਾਰ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ। ਮੈਂ ਵੀ ਜ਼ਿੰਦਗੀ ਦੇ ਆਖਰੀ ਦਿਨ ਗਿਣ ਰਹੀ ਸੀ। ਮੈਂ ਤਾਂ ਸਭ ਕੁਝ ਰੱਬ 'ਤੇ ਛੱਡ ਦਿੱਤਾ ਸੀ, ਪਰ ਇਸੇ ਦੌਰਾਨ ਮੇਰਾ ਇੱਕੋ ਇੱਕ ਸਹਾਰਾ ਮੇਰੀ ਮਾਂ ਵੀ ਰੱਬ ਨੂੰ ਪਿਆਰੀ ਹੋ ਗਈ। ਮੈਂ ਇੱਕ ਹਸਪਤਾਲ ਦੇ ਵਿੱਚ ਸਫਾਈ ਦਾ ਕੰਮ ਕਰਨ ਲੱਗੀ, ਜਿਸ ਨਾਲ ਆਪਣਾ ਪੇਟ ਪਾਲ ਰਹੀ ਸੀ। ਇਸੇ ਹਸਪਤਾਲ ਦੇ ਵਿੱਚ ਇੱਕ ਮੁੰਡਾ ਮਾਲੀ ਦਾ ਕੰਮ ਕਰਦਾ ਸੀ।
ਉਸ ਦਾ ਵੀ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਸੀ। ਉਸ ਦੀ ਪਤਨੀ ਮਰ ਚੁੱਕੀ ਸੀ, ਕੋਈ ਔਲਾਦ ਵੀ ਨਹੀਂ ਸੀ। ਉਹ ਮੈਨੂੰ ਹਰ ਸਮੇਂ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ। ਉਸ ਦਾ ਨਾਮ ਅਮਰ ਸੀ। ਉਸ ਨਾਲ ਵਕਤ ਗੁਜ਼ਾਰ ਕੇ ਲੱਗਦਾ ਕਿ ਜ਼ਿੰਦਗੀ ਫਿਰ ਹਸੀਨ ਹੋ ਗਈ ਹੈ। ਇੱਕ ਦਿਨ ਅਮਰ ਨੇ ਮੈਨੂੰ ਕਿਹਾ ਕਿ ਉਹ ਮੈਨੂੰ ਪਸੰਦ ਕਰਦਾ ਹੈ। ਮੈਂ ਵੀ ਉਸ ਨੂੰ ਪਸੰਦ ਕਰਨ ਲੱਗੀ। ਫਿਰ ਅਸੀਂ ਵਿਆਹ ਕਰਵਾ ਲਿਆ। ਉਹ ਬਹੁਤ ਚੰਗਾ ਸੀ, ਮੇਰਾ ਬਹੁਤ ਧਿਆਨ ਰੱਖਦਾ ਸੀ। ਉਸ ਨੇ ਮੇਰਾ ਇਲਾਜ ਵੀ ਕਰਵਾਇਆ ਤੇ ਮੈਂ ਫਿਰ ਤੋਂ ਉਮੀਦ ਨਾਲ ਹੋਈ। ਇੱਕ ਬੇਟੇ ਨੂੰ ਜਨਮ ਦਿੱਤਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਸੀ। ਬਹੁਤ ਅਮੀਰ ਤਾਂ ਨਹੀਂ ਸੀ ਅਸੀਂ, ਪਰ ਜ਼ਿੰਦਗੀ ਵਿੱਚ ਸਕੂਨ ਤੇ ਹਰ ਖੁਸ਼ੀਆਂ ਸਨ ਸਾਡੀ ਜ਼ਿੰਦਗੀ ਦੇ ਵਿੱਚ। ਹਾਂਜੀ ਦੋਸਤੋ, ਇਹ ਸੀ ਸਾਡੀ ਛੋਟੀ ਜਿਹੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਵੇਗੀ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।